ਆਓ ਸਾਧ ਸੰਗਤ ਜੀ, ਆਪਾਂ ਇੱਧਰਲੇ ਪਾਸੇ ਧਿਆਨ ਦਈਏ। ਸਾਧ ਸੰਗਤ ਜੀ, ਰੂਪਨਗਰ ਵਾਲਿਓ, ਇਹ ਜੋ ਵੀ ਤੁਸੀਂ ਕਰਿਸ਼ਮੇ ਦੇਖਦੇ ਹੋ ਖੰਡੇ ਵਾਲੇ ਬਾਪੂ ਦੇ, ਸਾਧ ਸੰਗਤ ਜੀ, ਅੱਜ ਤੁਸੀਂ ਪਹਿਲੀ ਵਾਰ ਦੇਖਦੇ ਹੋ ਸਾਧ ਸੰਗਤ ਜੀ, ਪਰ ਜਿਹੜੀਆਂ ਪੁਰਾਣੀਆਂ ਸੰਗਤਾਂ ਨੇ ਦੀਵਾਨ ਸਰਵਣ ਕੀਤੇ ਆ ਸਾਧ ਸੰਗਤ ਜੀਓ, ਉਹਨਾਂ ਨੂੰ ਇਹਨਾਂ ਗੱਲਾਂ ਦਾ ਪਤਾ ਹੈ। ਸਾਧ ਸੰਗਤ ਜੀ, ਐਂ ਬਾਬਾ ਜੀ ਖੰਡਾ ਖੜਕਾਉਂਦੇ ਆ, ਐਂ ਰੋਗੀਆਂ ਦੇ ਰੋਗ ਕੱਟਦੇ ਆ ਸਾਧ ਸੰਗਤ ਜੀ। ਧੰਨ ਧੰਨ ਬਾਬਾ ਦੀਪ ਸਿੰਘ ਸੱਚੇ ਪਾਤਸ਼ਾਹ ਜੀ, ਜਿੱਥੇ ਵੀ ਸਾਧ ਸੰਗਤ ਜੀ ਉਹਨਾਂ ਦੇ ਦੀਵਾਨ ਸਰਵਣ ਕੀਤੇ ਜਾਂਦੇ ਹਨ, ਉਹਨਾਂ ਦੇ ਦੀਵਾਨ ਸਜਾਏ ਜਾਂਦੇ ਹਨ, ਆਏਂ ਸਾਧ ਸੰਗਤ ਜੀ ਸੰਗਤਾਂ ਠੀਕ ਹੁੰਦੀਆਂ। ਰੂਪਨਗਰ ਵਾਲਿਓ, ਤੁਸੀਂ ਇੱਧਰਲੇ ਪਾਸੇ ਧਿਆਨ ਨਾ ਦਿਓ। ਤੋ ਮੈਂ ਸੇਵਾਦਾਰਾਂ ਨੂੰ ਬੇਨਤੀ ਕਰਦਾ, ਦੋ ਪਿਆਰਿਆਂ ਨੂੰ, ਕਿ ਥੋੜ੍ਹਾ ਜਿਹਾ ਜਲ ਲੈ ਕੇ ਛਿੱਟੇ ਲਾ ਦਿਓ ਇਹਨਾਂ ਦੇ, ਤੋ ਆਪ ਹੀ ਮਾਲਕ ਕਿਰਪਾ ਕਰ ਦੇਣਗੇ। ਭਾਈ ਅੱਜ ਇਹ ਵੀ ਖੰਡੇ ਵਾਲੇ ਦੇ ਉਸ ਮਾਲਕ ਦੀ ਖੰਡੇ ਦੀ ਝਲਕ ਦੇ ਥੱਲੇ ਆ ਗਏ ਸਾਧ ਸੰਗਤ ਜੀ, ਇਹਨਾਂ ਦੇ ਵੀ ਦੁੱਖ ਕੱਟੇ ਗਏ ਗੁਰੂ ਦੇ ਪਿਆਰਿਓ। ਆਏਂ ਸਾਧ ਸੰਗਤ ਜੀ ਖੰਡੇ ਵਾਲਾ ਬਾਪੂ ਦੁੱਖ ਰੋਗ ਉਹ ਐਂ ਕੱਟਦਾ ਆਪਣੇ ਖੰਡੇ ਦੇ ਬਲ ਦੇ ਸਹਾਰੇ ਸਾਧ ਸੰਗਤ ਜੀ। ਜਿਹਦੇ ਉੱਤੇ ਵੀ ਸਾਧ ਸੰਗਤ ਜੀ ਉਹਨਾਂ ਦੇ ਖੰਡੇ ਦੀ ਲਸ਼ਕ ਪੈ ਜਾਵੇ ਸਾਧ ਸੰਗਤ ਜੀ, ਆਏਂ ਸਾਧ ਸੰਗਤ ਜੀ ਫਿਰ ਦੁੱਖ ਕੱਟਦੇ ਆ। ਗੁਰੂ ਦੇ ਪਿਆਰਿਓ, ਜਿਨ੍ਹਾਂ ਨੇ ਦੀਵਾਨ ਸਰਵਣ ਨਹੀਂ ਕੀਤੇ ਗੁਰੂ ਦੇ ਪਿਆਰਿਓ, ਉਹਨਾਂ ਨੇ ਤਾਂ ਹਜੇ ਸਲਾਹਾਂ ਕਰਨੀਆਂ। ਅੱਜ ਤੁਸੀਂ ਰੂਪਨਗਰ ਵਾਲਿਓ ਆਪਣੀਆਂ ਅੱਖਾਂ ਦੇ ਨਾਲ ਖੁਦ ਦੇਖ ਲਿਆ। ਬਹੁਤ ਸਾਰੀ ਸੰਗਤ ਆ ਸਾਧ ਸੰਗਤ ਜੀ ਇੱਥੇ ਕਾਫੀ ਆਪ ਜੀ ਦੇ ਕੋਲੇ ਸਾਧ ਸੰਗਤ ਜੀ ਕੋਈ ਮਹੀਨੇ ਵਿੱਚ 2-4 ਵਾਰੀ ਆਉਂਦੇ ਹੀ ਰਹੀਦਾ। ਤਾਂ ਪੁਰਾਣੀਆਂ ਸੰਗਤਾਂ ਵੀ ਬੈਠੀਆਂ ਹੋਣਗੀਆਂ ਸਾਧ ਸੰਗਤ ਜੀ, ਉਹਨਾਂ ਨੂੰ ਤੁਸੀਂ ਪੁੱਛ ਸਕਦੇ ਆ। ਅਤੇ ਗੁਰੂ ਦੇ ਪਿਆਰਿਓ, ਇਸ ਤਰ੍ਹਾਂ ਬਾਬਾ ਜੀ ਕਿਰਪਾ ਕਰਦੇ ਆ, ਐਂ ਠੀਕ ਹੁੰਦੀਆਂ ਸੰਗਤਾਂ ਸਾਧ ਸੰਗਤ ਜੀ। ਇੱਥੇ ਕੋਈ ਲੈਂਚੀ ਨਹੀਂ, ਕੋਈ ਲੌਂਗ ਨਹੀਂ, ਕੋਈ ਸਾਧ ਸੰਗਤ ਜੀ ਕੋਈ ਢਾਲਾ ਨਹੀਂ ਲਵਾਇਆ ਜਾਂਦਾ, ਕੋਈ ਹੱਥ ਹੌਲਾ ਨਹੀਂ ਪਾਇਆ ਜਾਂਦਾ ਗਾ। ਇੱਥੇ ਤਾਂ ਸਾਧ ਸੰਗਤ ਜੀ ਖੰਡੇ ਵਾਲੇ ਬਾਪੂ ਨੂੰ ਇੱਕੋ ਹੀ ਚੀਜ਼ ਚੰਗੀ ਲੱਗਦੀ, ਸਿਮਰਨ। ਸਾਧ ਸੰਗਤ ਜੀ ਜਿੱਥੇ ਸਿਮਰਨ ਕਰਵਾਇਆ ਜਾਂਦਾ ਗੁਰੂ ਦੇ ਪਿਆਰਿਓ, ਉੱਥੇ ਇਸ ਤਰ੍ਹਾਂ ਹੀ ਬਾਬਾ ਜੀ ਖੰਡਾ ਖੜਕਾਉਂਦੇ ਆਪਣਾ। ਆਓ ਗੁਰੂ ਦੇ ਪਿਆਰਿਓ, ਬਾਬਾ ਜੀ ਦੀਆਂ ਸਾਧ ਸੰਗਤ ਜੀ ਆਪਾਂ ਅਨੇਕਾਂ ਹੀ ਉਹਨਾਂ ਦੀਆਂ ਵਡਿਆਈਆਂ ਕਥਨ ਨਹੀਂ ਕਰ ਸਕਦੇਗੇ ਸਾਧ ਸੰਗਤ ਜੀ, ਕਿਉਂਕਿ ਸਮਾਪਤੀ ਤੋਂ, ਮਾਫ ਕਰਨਾ, ਸਿਮਰਨ ਤੋਂ ਬਾਅਦ ਦੇ ਵਿੱਚ ਸਮਾਪਤੀ ਦਾ ਟਾਈਮ ਹੋ ਜਾਂਦਾ ਗੁਰੂ ਦੇ ਪਿਆਰਿਓ। ਪਰ ਆਪਾਂ ਫਿਰ ਵੀ 10 ਮਿੰਟ ਕੋਈ 15 ਮਿੰਟ ਲਾਈਏ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ, ਜਿਹੜੇ ਆਪ ਸਾਧ ਸੰਗਤ ਜੀ ਸੀਸ ਧੜ ਦੇ ਨਾਲੋਂ ਜੁਦਾ ਹੋ ਗਿਆ ਸਾਧ ਸੰਗਤ ਜੀ, ਫਿਰ ਵੀ ਸਾਧ ਸੰਗਤ ਜੀ ਖੰਡਾ ਲੈ ਕੇ ਖੜ੍ਹੇ ਹੋ ਗਏ ਗੁਰੂ ਦੇ ਪਿਆਰਿਓ। ਅਤੇ ਸਾਧ ਸੰਗਤ ਜੀ ਗੁਰੂ ਰਾਮਦਾਸ ਜੀ ਦੀ ਹਜ਼ੂਰੀ ਦੇ ਵਿੱਚ ਸਾਧ ਸੰਗਤ ਜੀ ਉਹਨਾਂ ਨੇ ਆਪਣਾ ਸੀਸ ਭੇਟਾ ਕੀਤਾ ਗੁਰੂ ਦੇ ਪਿਆਰਿਓ। ਇੱਥੇ ਦਾ ਸਾਧ ਸੰਗਤ ਜੀ, ਉਹ ਸਾਧ ਸੰਗਤ ਜੀ ਦਰਬਾਰ ਆ ਬਾਬਾ ਦੀਪ ਸਿੰਘ ਜੀ ਦਾ। ਸਾਧ ਸੰਗਤ ਜੀ, ਉਹ ਸਿੱਖ ਆ ਸਾਧ ਸੰਗਤ ਜੀ, ਜਿਨ੍ਹਾਂ ਦੇ ਦਰਬਾਰ ਦੇ ਉੱਤੇ ਜਾ ਕੇ ਸਾਧ ਸੰਗਤ ਜੀ ਮਰੇ ਹੋਏ ਲੋਕ ਲੈ ਜਾਂਦੇ ਗੁਰੂ ਦੇ ਪਿਆਰਿਓ, ਜਿਨ੍ਹਾਂ ਨੂੰ ਡਾਕਟਰ ਜਵਾਬ ਦਿੰਦੇ ਆ, ਡਾਕਟਰ ਜਵਾਬ ਦੇ ਦਿੰਦੇ ਆ। ਤਾਂ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਵਿੱਚ ਸਾਧ ਸੰਗਤ ਜੀ ਇੱਕ ਇਹ ਰੀਤ ਹੀ ਆ ਕਿ ਉੱਥੋਂ ਸਾਧ ਸੰਗਤ ਜੀ ਲਿਆਉਂਦੇ ਲੋਕ ਚੱਕ ਚੱਕ ਕੇ ਆ, ਪਰ ਮਹਾਰਾਜ ਕਿਰਪਾ ਕਰਨ ਜਾਂਦੇ ਉਹ ਤੁਰ ਕੇ ਆ। ਸਾਧ ਸੰਗਤ ਜੀ ਆਪ ਲਿਆਉਂਦੇ ਲੋਕੀ ਚੱਕ ਕੇ ਆ। ਸਾਧ ਸੰਗਤ ਜੀ ਬਹੁਤ ਭਲੇ ਹੁੰਦੇ, ਗੁਰੂ ਦੇ ਪਾਤਸ਼ਾਹ ਜੀ ਕਿਰਪਾ ਕਰਨ। ਐਵੇਂ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਮਿਹਰਾਂ ਕਰਦੇ ਨੇ ਸੱਚੇ ਪਾਤਸ਼ਾਹ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ ਉਹਨੂੰ ਕਿਉਂ ਕਹਿੰਦੇ ਸਾਧ ਸੰਗਤ ਜੀ ਗੁਰੂ ਦੇ ਪਿਆਰੇ? ਕਿਉਂਕਿ ਉਹ ਬਾਣੀ ਦੇ ਨਾਲ ਜੁੜੇ ਆ। ਅਤੇ ਜਿਹੜੀ ਬਾਣੀ ਸਾਧ ਸੰਗਤ ਜੀ, ਬਾਣੀ ਝੂਠੀ ਨਹੀਂ। ਗੁਰੂ ਸਾਹਿਬ ਜੀ ਕਹਿੰਦੇ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਉਹਨਾਂ ਨੇ ਸਾਧ ਸੰਗਤ ਜੀ ਸੱਚੇ ਦਾ ਪੱਲਾ ਫੜਿਆ ਗੁਰੂ ਦੇ ਪਿਆਰੋ, ਸੱਚੇ ਦੇ ਨਾਲ ਜੁੜੇ ਆ, ਬਾਣੀ ਦੇ ਨਾਲ ਜੁੜੇ ਆ। ਇਹ ਕਰਿਸ਼ਮੇ ਸਾਧ ਸੰਗਤ ਜੀ ਮਿਹਨਤ ਦੇ ਨਾਲ ਹੁੰਦੇ ਆ, ਨਾਮ ਜਪਣ ਦੇ ਨਾਲ ਹੁੰਦੇ ਆ, ਗੱਲਾਂ ਦੇ ਨਾਲ ਨਹੀਂ ਹੁੰਦੇ ਗੇ, ਚੁਰਸਤਿਆਂ ਦੇ ਵਿੱਚ ਲੱਡੂ ਰੱਖਣ ਨਾਲ ਨਹੀਂ ਹੁੰਦੇ ਗੇ ਸਾਧ ਸੰਗਤ ਜੀ। ਜਾਂ ਕੋਈ ਕਿਸੇ ਦਰਖਤ ਨੂੰ ਲਾਲ ਚੁੰਨੀ ਬੰਨ੍ਹ ਦੇਣੀ, ਕਾਲੀ ਚੁੰਨੀ ਬੰਨ੍ਹ ਦੇਣੀ, ਇਹ ਕਰਿਸ਼ਮੇ ਨਹੀਂ ਹੁੰਦੇ ਸਾਧ ਸੰਗਤ ਜੀ। ਕੋਈ ਲੈਂਚੀਆਂ ਨੂੰ ਫੂਕਾਂ ਮਾਰ ਕੇ ਲਿਆਉਣੀਆਂ ਕਰਿਸ਼ਮੇ ਨਹੀਂ ਹੁੰਦੇ ਗੇ ਸਾਧ ਸੰਗਤ ਜੀ। ਜਿਹਨੇ ਤੁਹਾਡਾ ਭਲਾ ਕਰਨਾ ਗੁਰੂ ਦੇ ਪਿਆਰਿਓ, ਉਹ ਨਾਮ ਨੇ ਕਰਨਾ। ਸੱਚੇ ਪਾਤਸ਼ਾਹ ਕਹਿੰਦੇ ਆ, ਸੱਚੇ ਪਾਤਸ਼ਾਹ ਬਖਸ਼ਿਸ਼ਾਂ ਕਰਦੇ ਨੇ। ਮੇਰਾ ਵੈਦ ਗੁਰ ਗੋਬਿੰਦਾ ਹਰ ਹਰ ਨਾਮ ਮੁਖ ਔਖਦ ਮੁਖ ਦੇਵੈ ਕਾਟੈ ਜਮ ਕੀ ਫੰਦਾ। ਸਾਧ ਸੰਗਤ ਜੀ, ਪਰਮੇਸ਼ਰ ਦਿੱਤਾ ਬੰਨਾ ਦੁੱਖ ਰੋਗ ਕਾ ਡੇਰਾ ਭੰਨਾ। ਜਾਂ ਫਿਰ ਗੁਰੂ ਸਾਹਿਬ ਜੀ ਬਖਸ਼ਿਸ਼ਾਂ ਕਰਦੇ ਨੇ, ਦੁੱਖ ਰੋਗ ਸੰਤਾਪ ਉਤਰੈ ਸੁਣੀ ਸੱਚੀ ਬਾਣੀ। ਇਹ ਬਾਣੀ ਉਧਾਰ ਕਰਦੀ ਹੈ ਸਾਧ ਸੰਗਤ ਜੀ, ਕਿਉਂਕਿ ਬਾਬਾ ਦੀਪ ਸਿੰਘ ਜੀ ਦੇ ਵਿੱਚ ਸਾਧ ਸੰਗਤ ਜੀ ਬਲ ਕਿੱਥੋਂ ਆਇਆ ਗੁਰੂ ਦੇ ਪਿਆਰਿਓ? ਉਹਨਾਂ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਵਾਸਾ ਸਾਧ ਸੰਗਤ ਜੀ, ਉਹਨਾਂ ਨੇ ਧੰਨ ਸ਼੍ਰੀ ਗੁਰੂ ਦਾ ਪ੍ਰਕਾਸ਼, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆਪਣੇ ਹਿਰਦੇ ਵਿੱਚ ਕੀਤਾ ਹੋਇਆ ਸੀਗਾ ਗੁਰੂ ਦੇ ਪਿਆਰਿਓ। ਆਓ ਸਾਧ ਸੰਗਤ ਜੀ, ਇੱਕ ਦਾਸ ਨੂੰ ਹੋਰ ਸੱਚੇ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਨ, ਉਹਨਾਂ ਦੀ ਇੱਕ ਬਹੁਤ ਪਿਆਰੀ ਸਾਧ ਸੰਗਤ ਜੀ ਘਟਨਾ ਯਾਦ ਆਈ ਹੈ, ਜਿੱਥੇ ਉਹ ਬੇਅੰਤ ਵਡਿਆਈ ਕਰਦੇ ਸਾਧ ਸੰਗਤ ਜੀ। ਇਸ ਤਰ੍ਹਾਂ ਹੀ ਸਾਧ ਸੰਗਤ ਜਿਵੇਂ ਆਪ ਜੀ ਵਡਿਆਈਆਂ ਸਰਵਣ ਕਰਦੇ ਹੋ, ਸਿਮਰਨ ਤੋਂ ਪਹਿਲਾਂ ਵੀ ਵਡਿਆਈਆਂ ਸਰਵਣ ਕੀਤੀਆਂ, ਐਵੇਂ ਹੀ ਸਾਧ ਸੰਗਤ ਜੀ ਇੱਕ ਮਾਤਾ ਹੋਰ ਗਰੀਬ ਪਰਿਵਾਰ ਗੁਰੂ ਦੇ ਪਿਆਰਿਓ, ਜਿਹੜੇ ਦਿਹਾੜੀਆਂ ਦਾ ਕੰਮ ਕਰਦੇ ਸੀ ਲੋਕਾਂ ਦੇ ਘਰ ਦੇ ਵਿੱਚ ਸਾਧ ਸੰਗਤ ਜੀ ਦਿਹਾੜੀਆਂ ਕਰਨੀਆਂ। ਉਹਦੇ ਘਰ ਵਾਲੀ ਨੇ ਸਾਧ ਸੰਗਤ ਜੀ, ਬੀਬੀ ਨੇ, ਭੈਣ ਨੇ ਸਾਧ ਸੰਗਤ ਜੀ ਲੋਕਾਂ ਦਾ ਗੋਹਾ ਕੂੜਾ ਕਰਨਾ ਗੁਰੂ ਦੇ ਪਿਆਰੋ, ਘਰਾਂ ਦੇ ਵਿੱਚ ਝਾੜੂ ਮਾਰਨਾ, ਪੋਚਾ ਮਾਰਨਾ।
ਗੁਰੂ ਦੇ ਪਿਆਰਿਓ, ਘਰ ਵਾਲਾ ਦਿਹਾੜੀਆਂ ਕਰਦਾ ਸੀ ਤੇ ਸਾਧ ਸੰਗਤ ਜੀ ਉਹਨਾਂ ਦਾ ਇੱਕੋ ਇੱਕ ਬੱਚਾ ਸੀ ਗੁਰੂ ਦੇ ਪਿਆਰਿਓ, ਵੀ ਚਿਰ ਬਾਅਦ ਹੋਇਆ ਸੀਗਾ। ਸਾਧ ਸੰਗਤ ਜੀ, ਚਿਰ ਬਾਅਦ ਹੋਣ ਤੋਂ ਬਾਅਦ ਵਿੱਚ ਸਾਧ ਸੰਗਤ ਜੀ ਕੋਈ ਤਕਰੀਬਨ 2-2.5 ਮਹੀਨਿਆਂ ਦਾ ਹੋ ਗਿਆ ਗੁਰੂ ਦੇ ਪਿਆਰਿਓ। ਉਸ ਤੋਂ ਬਾਅਦ ਦੇ ਵਿੱਚ ਇਹੋ ਜਿਹਾ ਬਿਮਾਰ ਹੋਇਆ ਸਾਧ ਸੰਗਤ ਜੀ। ਬਿਮਾਰ ਕੀ ਸਾਧ ਸੰਗਤ ਜੀ, ਜਿਵੇਂ ਗੁਰੂ ਦੇ ਪਿਆਰਿਓ ਕੋਈ ਘਰ ਦੇ ਵਿੱਚ ਮਿਲਣ ਵਾਸਤੇ ਆਇਆ ਤੇ ਸਾਧ ਸੰਗਤ ਜੀ ਕਈ ਬੀਬੀਆਂ ਕੋਈ ਕਿਸੇ ਚੀਜ਼ ਨੂੰ ਮੰਨਦਾ, ਕੋਈ ਕਿਸੇ ਚੀਜ਼ ਨੂੰ ਮੰਨਦਾ ਸਾਧ ਸੰਗਤ ਜੀ। ਸਾਧ ਸੰਗਤ ਜੀ ਕੋਈ ਇਸ ਤਰ੍ਹਾਂ ਦੀ ਉਹ ਮਾਤਾ ਆਈ ਜੋ ਕਰਨ ਕਰਾਉਣ ਵਾਲੇ ਚੱਕਰ ਵਿੱਚ ਸੀਗੀ ਸਾਧ ਸੰਗਤ ਜੀ। ਤੇ ਗੁਰੂ ਦੇ ਪਿਆਰਿਓ ਕੁਛ ਥੋੜ੍ਹੀ ਬਹੁਤੀ ਰਾਖ ਸੀਗੀ ਗੁਰੂ ਦੇ ਪਿਆਰਿਓ, ਕੋਈ ਨਾਲ ਹੱਥ ਦੇ ਨਾਲ ਲਾਈ, ਮੱਥੇ ਦਾ ਬੱਚੇ ਦਾ ਮੱਥਾ ਪਲੋਸਿਆ ਸਾਧ ਸੰਗਤ ਜੀ। ਹੁਣ ਸਾਧ ਸੰਗਤ ਜੀ 2.5-3 ਸਾਲ ਦਾ ਬੱਚਾ, ਉਹਨੇ ਕਿਹੜਾ ਬੋਲ ਕੇ ਦੱਸਣਾ ਸਾਧ ਸੰਗਤ ਜੀ। ਤੇ ਗੁਰੂ ਦੇ ਪਿਆਰਿਓ ਬਸ ਉਹ ਗਈ, ਦੂਜਾ ਦਿਨ ਪਿਆ ਬੱਚਾ ਬਿਮਾਰ ਹੋ ਗਿਆ ਸਾਧ ਸੰਗਤ ਜੀ। ਜਿਤਨੇ ਸਾਧ ਸੰਗਤ ਜੀ ਪੈਸੇ ਲੱਗਣੇ ਸ਼ੁਰੂ ਹੋ ਗਏ ਗੁਰੂ ਦੇ ਪਿਆਰਿਓ, ਆਮ ਡਾਕਟਰਾਂ ਤੋਂ ਦਵਾਈ ਦਵਾਉਂਦੇ ਰਹੇ ਸਾਧ ਸੰਗਤ ਜੀ, ਪਰ ਨਾ ਆਰਾਮ ਆਇਆ ਗੁਰੂ ਦੇ ਪਿਆਰਿਓ। ਅਖੀਰੀ ਸਾਧ ਸੰਗਤ ਜੀ ਉਹ ਦਿਨ ਆ ਗਿਆ ਗੁਰੂ ਦੇ ਪਿਆਰਿਓ ਜੋ ਹਸਪਤਾਲ ਦੇ ਵਿੱਚ ਵੀ ਗੁਰੂ ਦੇ ਪਿਆਰਿਓ ਉਹਨੂੰ ਦਾਖਲ ਕਰਾਉਣਾ ਪਿਆ ਸਾਧ ਸੰਗਤ ਜੀ। ਇੱਕ ਹਸਪਤਾਲ ਦੇ ਵਿੱਚ ਸਾਧ ਸੰਗਤ ਜੀ 2-4 ਦਿਨ ਰੱਖਿਆ, ਦੂਜੇ ਹਸਪਤਾਲ ਦੇ ਵਿੱਚ ਲੈ ਗਏ। ਸਾਧ ਸੰਗਤ ਜੀ ਗਰੀਬ ਬੰਦਾ ਕੀ ਕਰ ਸਕਦਾ ਉੱਥੇ ਸਾਧ ਸੰਗਤ ਜੀ? ਉਹਨਾਂ ਦੀਆਂ ਕਿਹੜਾ ਸਾਧ ਸੰਗਤ ਜੀ ਕੋਈ ਕੋਠੀਆਂ ਚੱਲਦੀਆਂ ਸੀਗੀਆਂ, ਕੋਈ ਦਿਹਾੜੀ ਕਰਦੇ ਸੀ ਸਾਧ ਸੰਗਤ ਜੀ। ਕਿਸੇ ਨੇ 200 ਦਿੱਤਾ, ਕਿਸੇ ਨੇ 400 ਦਿੱਤਾ, ਕਿਸੇ ਨੇ ਕਿੰਨੇ ਦੀ ਸਾਧ ਸੰਗਤ ਜੀ ਕੋਈ ਮਦਦ ਕੀਤੀ। ਪਰ ਗੁਰੂ ਦੇ ਪਿਆਰਿਓ ਜਦੋਂ ਉਹ ਪਰਮੇਸ਼ਰ ਨੇ ਆਪਣੇ ਲੜ ਲਾਉਣਾ ਗੁਰੂ ਦੇ ਪਿਆਰਿਓ, ਸਾਧ ਸੰਗਤ ਜੀ ਕਈ ਕਹਿੰਦੇ ਕਿ ਰੱਬ ਹੈਗਾ। ਸਾਧ ਸੰਗਤ ਜੀ ਇਹ ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਕੋਲੇ ਗਰੀਬੀ ਹੈ ਸਾਧ ਸੰਗਤ ਜੀ, ਗਰੀਬਾਂ ਨੂੰ ਪਤਾ ਰੱਬ ਹੈ ਜਾਂ ਨਹੀਂ ਹੈ। ਅਮੀਰਾਂ ਲਈ ਤਾਂ ਸਾਧ ਸੰਗਤ ਜੀ ਰੱਬ ਹੈ ਨਹੀਂ, ਕਿਉਂਕਿ ਅਮੀਰ ਤਾਂ ਕਹਿੰਦੇ ਅਸੀਂ ਰੱਬ ਹਾਂ, ਸਾਡੇ ਕੋਲੇ ਪੈਸਾ ਅਸੀਂ ਰੱਬ ਹਾਂ। ਸਾਧ ਸੰਗਤ ਜੀ ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਨੂੰ ਸ਼ਾਮ ਦੀ ਰੋਟੀ ਦਾ ਫਿਕਰ ਹੈ ਸਾਧ ਸੰਗਤ ਜੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅਖੀਰੀ ਸਾਧ ਸੰਗਤ ਜੀ ਤੀਸਰੇ ਹਸਪਤਾਲ ਦੇ ਵਿੱਚ ਲੈ ਗਏ ਸਾਧ ਸੰਗਤ ਜੀ। ਉਹਨਾਂ ਨੇ ਜੋ ਗੁਰੂ ਦੇ ਪਿਆਰਿਓ ਕੋਈ ਮਸ਼ੀਨ ਹੁੰਦੀ ਹੈ, ਦਾਸ ਨੂੰ ਸਾਧ ਸੰਗਤ ਜੀ ਮਾਫ ਕਰਨਾ, ਬੋਲਣਾ ਨਹੀਂ ਆਉਂਦਾ, ਉਹਦੇ ਵਿੱਚ ਸਾਧ ਸੰਗਤ ਜੀ ਮਸ਼ੀਨ ਵਿੱਚ ਪਾਇਆ ਜਾਂਦਾ ਗੁਰੂ ਦੇ ਪਿਆਰਿਓ।
ਤੋ ਸਾਧ ਸੰਗਤ ਜੀ, ਉਹਦੇ ਵਿੱਚ ਬਾਹਰੋਂ ਆਦਮੀ ਦੇਖ ਸਕਦਾ ਬੱਚੇ ਨੂੰ, ਪਰ ਉਹਨੂੰ ਹੱਥ ਨਹੀਂ ਲਾ ਸਕਦਾ ਗਾ। ਬਾਹਰੋਂ ਦੇਖ ਸਕਦਾ, ਸ਼ੀਸ਼ੇ ਲੱਗੇ ਹੁੰਦੇ ਪਾਸੇ, ਐਲਟੀਨੀਟਰ ਕਹਿੰਦੇ, ਪਤਾ ਨਹੀਂ ਸਾਧ ਸੰਗਤ ਜੀ ਆਪ ਜੀ ਮਾਫ ਕਰਨਾ, ਉਹਦੇ ਵਿੱਚ ਪਾਇਆ ਗਿਆ। ਉਹਦੇ ਵਿੱਚ ਤਾਂ ਸਾਧ ਸੰਗਤ ਜੀ ਜੇ ਮਰਿਆ ਬੱਚਾ ਵੀ ਪਾਇਆ ਹੋਵੇ ਤਾਂ ਵੀ ਸਾਧ ਸੰਗਤ ਜੀ ਦਿਸਦਾ ਕਿ ਇਹ ਸਾਹ ਲੈਂਦਾ। ਸਾਧ ਸੰਗਤ ਜੀ, 4-4 ਦਿਨ ਮਰੇ ਬੱਚੇ ਨੂੰ ਵੀ ਪਾਈ ਰੱਖਦੇ ਆ। ਗੁਰੂ ਦੇ ਪਿਆਰਿਓ, ਬਸ ਕਦੇ ਘਰੇ ਗੇੜਾ ਵੱਜਿਆ ਕਰੇ, ਕਦੇ ਨਾ ਵੱਜਿਆ ਕਰੇ ਸਾਧ ਸੰਗਤ ਜੀ। ਫਿਰ ਪਰਮਾਤਮਾ ਇਹੋ ਜਿਹੀ ਬਖਸ਼ਿਸ਼ ਕਰਦਾ ਸਾਧ ਸੰਗਤ ਜੀ। ਕੋਈ ਹੋਰ ਕੋਈ ਸਾਧ ਸੰਗਤ ਜਿਵੇਂ ਪਤਾ ਲੈਂਦੇ ਲੈਂਦੇ ਗੁਰੂ ਦੇ ਪਿਆਰਿਓ, ਉੱਥੇ ਸਾਧ ਸੰਗਤ ਜੀ ਕੋਈ ਹੋਰ ਮਰੀਜ਼ ਪਏ ਸੀ ਗੁਰੂ ਦੇ ਪਿਆਰਿਓ, ਉਹਨਾਂ ਦਾ ਕੋਈ ਪਤਾ ਲੈਣ ਵਾਸਤੇ ਆਇਆ ਆਪਣੇ ਮਰੀਜ਼ ਦਾ ਸਾਧ ਸੰਗਤ ਜੀ। ਤਾਂ ਉਹ ਸਾਧ ਸੰਗਤ ਜੀ ਜਦੋਂ ਇਹ ਬੱਚੇ ਨੂੰ ਵੇਖਿਆ ਅਤੇ ਬੱਚੇ ਦੀ ਮਾਂ ਨੂੰ ਵੇਖਿਆ, ਪਿਓ ਨੂੰ ਵੇਖਿਆ, ਗੁਰੂ ਦੇ ਪਿਆਰੇ ਉਹ ਵੀ ਪਤਾ ਲੈਣ ਵਾਸਤੇ ਆਏ ਸੀ ਕਿਸੇ ਦਾ। ਉਹ ਸਾਧ ਸੰਗਤ ਜੀ ਫਿਰ ਬਾਬਾ ਦੀਪ ਸਿੰਘ ਜੀ ਦੇ ਘਰ ਦੀ ਸੰਗੀ ਸੀ ਸਾਧ ਸੰਗਤ ਜੀ। ਉਹਨੇ ਫਿਰ ਸਾਧ ਸੰਗਤ ਜੀ ਗੱਲ ਚਲਾਉਂਦੇ ਚਲਾਉਂਦੇ ਕਹਿ ਕਿ ਭੈਣਾ, ਇਹ ਜਿਹੜੀ ਜਗ੍ਹਾ 'ਤੇ ਤੇਰਾ ਬੱਚਾ ਇਹਨਾਂ ਨੇ ਪਾਇਆ, ਇੱਥੇ ਤਾਂ 4-4 ਦਿਨ ਮਰਿਆ ਵੀ ਬੱਚਾ ਵਿੱਚ ਪਾਈ ਰੱਖਦੇ ਆ। ਇਹ ਤਾਂ ਸਿਰਫ ਦੂਰੋਂ ਝਲਕ ਪੈ ਜਾਂਦੀ ਕਿ ਬੱਚਾ ਸਾਹ ਲੈਂਦਾ। ਭੈਣਾ ਤੈਨੂੰ ਦੱਸਦੀ ਹਾਂ, ਜੇ ਤੂੰ ਬਿਨਾਂ ਪੈਸੇ ਤੋਂ ਆਪਣੇ ਬੱਚੇ ਦਾ ਇਲਾਜ ਕਰਾਉਣਾ ਚਾਹੁੰਦੀ ਐ, ਜੇ ਤੂੰ ਬਚਾਉਣਾ ਚਾਹੁੰਦੀ ਐ, ਤਾਂ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਉੱਤੇ ਲੈ ਜਾ, ਸ਼ਹੀਦਾਂ ਦੇ ਦਰਬਾਰ ਦੇ ਉੱਤੇ ਲੈ ਜਾ। ਗੁਰੂ ਦੇ ਪਿਆਰਿਓ, ਸਾਰਾ ਐਡਰੈਸ ਦੱਸ ਦਿੱਤਾ। ਹੁਣ ਡਾਕਟਰ ਸਾਹਿਬ ਸੰਗਤ ਜੀ ਛੁੱਟੀ ਨਾ ਦੇਣ। ਫਿਰ ਗੁਰੂ ਦੇ ਪਿਆਰਿਓ ਕੀ ਕੀਤਾ ਗਿਆ ਸਾਧ ਸੰਗਤ ਜੀ, ਉਹਨਾਂ ਨੂੰ ਪਤਾ ਸੀ ਸਾਧ ਸੰਗਤ ਜੀ ਕਿ ਉਹ ਜੋ ਪਿੰਜਰੇ ਦੇ ਟੈਪ ਸਾਧ ਸੰਗਤ ਜੀ ਹੁੰਦਾ ਗੁਰੂ ਦੇ ਪਿਆਰਿਓ, ਸ਼ੀਸ਼ੇ ਵਾਲਾ ਜਿਵੇਂ ਵਾਕਰ ਹੁੰਦਾ ਗੁਰੂ ਦੇ ਪਿਆਰਿਓ, ਮਾਫ ਕਰਨਾ, ਜਿਵੇਂ ਆਪਾਂ ਮੱਛਰਦਾਨੀ ਸਾਧ ਸੰਗਤ ਜੀ ਉੱਤੇ ਦੇ ਦਿੰਦੇ ਹਾਂ ਬੱਚੇ ਦੇ, ਉਹਦੇ ਵਿੱਚੋਂ ਸਾਧ ਸੰਗਤ ਜੀ ਉਹ ਕੱਢ ਕੇ ਬੱਚੇ ਨੂੰ ਗੁਰੂ ਦੇ ਪਿਆਰਿਓ ਅਤੇ ਚੋਰੀ ਛੁਪੇ ਸਾਧ ਸੰਗਤ ਜੀ ਆਪਣੇ ਬੱਚੇ ਨੂੰ ਕੱਢ ਕੇ ਲੈ ਗਈ। ਅਤੇ ਸਾਧ ਸੰਗਤ ਜੀ ਫਿਰ ਚੋਰੀ ਇਹ ਨਹੀਂ ਕੀਤੀ, ਫਿਰ ਘਰ ਵਾਲਾ ਸਾਧ ਸੰਗਤ ਜੀ ਆ ਗਿਆ ਡਾਕਟਰ ਸਾਹਿਬ ਕੋਲੇ, ਕਹਿੰਦਾ ਡਾਕਟਰ ਸਾਹਿਬ ਅਸੀਂ ਬੱਚੇ ਨੂੰ ਆਪਦੇ ਨੂੰ ਕੱਢ ਲੈ ਚੱਲੇ ਹਾਂ। ਬੱਚਾ ਤਾਂ ਸਾਧ ਸੰਗਤ ਜੀ ਪਹਿਲਾਂ ਹੀ ਕੱਢ ਚੱਲੇ ਸੀਗੇ, ਤੁਸੀਂ ਪੈਸੇ ਦੱਸੋ ਕਿੰਨੇ ਬਣਦੇ ਆ। ਸਾਧ ਸੰਗਤ ਜੀ ਫਿਰ ਵੀ ਪੈਸੇ ਥੋੜ੍ਹੇ ਬਹੁਤੇ ਦਿੱਤੇ ਗੁਰੂ ਦੇ ਪਿਆਰਿਓ, ਆਦਮੀ ਵਿੱਚ ਪੈ ਗਏ। ਇਸ ਕਰਕੇ ਸਾਧ ਸੰਗਤ ਜੀ 2-4 ਬੰਦੇ ਪੈ ਕੇ ਵਿੱਚ ਹੋਰ ਸਾਧ ਸੰਗਤ ਜੀ ਡਾਕਟਰਾਂ ਨਾਲ ਹਿਸਾਬ ਕੀਤਾ ਗੁਰੂ ਦੇ ਪਿਆਰਿਓ, ਚਲੇ ਗਏ ਸ਼ਹੀਦਾਂ ਸਾਧ ਸੰਗਤ ਜੀ। ਸ਼ਹੀਦਾਂ ਜਾ ਕੇ ਗੁਰੂ ਦੇ ਪਿਆਰਿਓ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਈ 10-11 ਰੁਪਏ ਦੀ ਗੁਰੂ ਦੇ ਪਿਆਰਿਓ। ਪੱਲੇ ਕੀ ਸੀ ਵਿਚਾਰਿਆਂ ਦੇ, ਗਰੀਬਾਂ ਦੇ। ਸਾਧ ਸੰਗਤ ਜੀ ਹਰਿਮੰਦਰ ਸਾਹਿਬ ਦੇ ਵਿੱਚ ਸਾਧ ਸੰਗਤ ਜੀ ਮਾਫ ਕਰਨਾ, ਅੰਦਰ ਜਾ ਕੇ ਸੱਚਖੰਡ ਦੇ ਵਿੱਚ ਨਮਸਕਾਰ ਕੀਤੀ, ਕੜਾਹ ਪ੍ਰਸ਼ਾਦ ਦੀ ਦੇਗ ਕਰਵਾਈ ਗੁਰੂ ਦੇ ਪਿਆਰਿਓ। ਉੱਥੇ ਜਾ ਕੇ ਸਾਧ ਸੰਗਤ ਜੀ ਬੱਚਾ ਦੇਖਿਆ ਗੁਰੂ ਦੇ ਪਿਆਰਿਓ, ਤੇ ਸਾਧ ਸੰਗਤ ਜੀ, ਬੱਚਾ ਅੱਧ ਮੋਇਆ ਜਿਹਾ ਸੀ ਸਾਧ ਸੰਗਤ ਜੀ, ਕੋਈ ਸਾਹ ਤਾਂ ਚੱਲਦੇ ਸੀਗੇ। ਫਿਰ ਗੁਰੂ ਦੇ ਪਿਆਰਿਓ ਬਾਹਰ ਆਈ, ਜੋਤ ਦੇ ਕੋਲੇ ਸਾਧ ਸੰਗਤ ਜੀ ਜੋਤ ਦਾ ਘਿਓ ਲਾਇਆ ਸਾਧ ਸੰਗਤ ਜੀ। ਉਸ ਤੋਂ ਬਾਅਦ ਦੇ ਵਿੱਚ ਗੁਰੂ ਦੇ ਪਿਆਰਿਓ ਨਿਸ਼ਾਨ ਸਾਹਿਬ ਦੇ ਕੋਲੇ ਸਾਧ ਸੰਗਤ ਜੀ ਨਮਸਕਾਰ ਕੀਤੀ। ਨਿਸ਼ਾਨ ਸਾਹਿਬ ਕੋਲੇ ਸਾਧ ਸੰਗਤ ਜੀ ਨਮਸਕਾਰ ਕਰਕੇ ਗੁਰੂ ਦੇ ਪਿਆਰਿਓ, ਨਿਸ਼ਾਨ ਸਾਹਿਬ ਕੋਲੇ ਸਾਧ ਸੰਗਤ ਜੀ ਨਮਸਕਾਰ ਕੀਤੀ। ਉਸ ਤੋਂ ਬਾਅਦ ਵਿੱਚ ਸਾਧ ਸੰਗਤ ਜੀ ਜਿਸ ਜਗ੍ਹਾ ਦੇ ਉੱਤੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਸੁਖਮਨੀ ਸੁੱਖਾਂ ਦੀ ਮਣੀ ਉਚਾਰਨ ਕੀਤੀ, ਸਾਧ ਸੰਗਤ ਜੀ ਉਸ ਜਗ੍ਹਾ ਦੇ ਉੱਤੇ ਚਲੇ ਗਏ। ਉੱਥੇ ਜਾ ਕੇ ਗੁਰੂ ਦੇ ਪਿਆਰਿਓ ਬੱਚੇ ਨੂੰ ਪਾ ਦਿੱਤਾ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ ਬੱਚੇ ਨੂੰ ਫਰਸ਼ 'ਤੇ ਪਾਇਆ, ਨਮਸਕਾਰ ਕੀਤੀ। ਸਾਧ ਸੰਗਤ ਜੀ ਉਸ ਸਰੋਵਰ ਦੇ ਵਿੱਚੋਂ ਜਲ ਪਾਇਆ ਉੱਤੇ ਗੁਰੂ ਦੇ ਪਿਆਰਿਓ। ਫਿਰ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਵੱਲ ਨੂੰ ਸਾਧ ਸੰਗਤ ਜੀ ਮੁੱਖ ਕਰਕੇ ਅਰਦਾਸ ਬੇਨਤੀ ਕਰਦੇ ਆ, ਸੱਚੇ ਪਾਤਸ਼ਾਹ ਕਿਰਪਾ ਕਰੋ, ਸੱਚੇ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ਾਂ ਕਰੋ ਮਹਾਰਾਜ, ਮਿਹਰ ਕਰੋ ਸੱਚੇ ਪਾਤਸ਼ਾਹ ਮਹਾਰਾਜ ਜੀ, ਰਕਸ਼ਾ ਕਰੋ। ਸਾਧ ਸੰਗਤ ਜੀ ਅਰਦਾਸ ਬੇਨਤੀ ਕਰਦੇ ਆ। ਬਸ ਉੱਥੋਂ ਹੀ ਸਾਧ ਸੰਗਤ ਜਲ ਵਰਤੀ ਜਾਂਦੇ, ਕਦੀ ਨਿਸ਼ਾਨ ਸਾਹਿਬ ਦੇ ਉੱਤੇ ਜਲ ਰੱਖ ਕੇ ਸਾਧ ਸੰਗਤ ਜੀ ਪਿਆਉਂਦੇ ਆ। ਤੇ ਗੁਰੂ ਦੇ ਪਿਆਰੇ ਉੱਥੇ ਫਿਰ ਰਾਤ ਰਹਿਣਾ ਪੈ ਗਿਆ। ਉਸੇ ਜਗ੍ਹਾ ਦੇ ਉੱਤੇ ਸਾਧ ਸੰਗਤ ਜੀ ਰਾਤ ਰਹੇ। ਤੇ ਰਾਤ ਜਦੋਂ ਸਾਧ ਸੰਗਤ ਜੀ ਰਹੇ ਤੇ ਜਿੱਥੇ ਆਪਾਂ ਸਾਧ ਸੰਗਤ ਜੀ ਦੇਖਦੇ ਹਾਂ ਬਾਬਾ ਦੀਪ ਸਿੰਘ ਜੀ ਦਾ ਲੰਗਰ ਹੈ, ਲੰਗਰ ਘਰ ਦੇ ਵਿੱਚ ਸਾਧ ਸੰਗਤ ਜੀ ਗੋਲਕ ਹੈ, ਗੋਲਕ ਦੇ ਉੱਪਰ ਸਰੂਪ ਲੱਗਾ ਗੁਰੂ ਦੇ ਪਿਆਰਿਓ। ਉੱਥੇ ਹੀ ਸਾਧ ਸੰਗਤ ਜੀ ਇੱਕ ਟਾਟ ਦੇ ਉੱਤੇ ਸਾਧ ਸੰਗਤ ਜੀ ਪੈ ਕੇ ਗੁਰੂ ਦੇ ਪਿਆਰਿਓ ਬੱਚੇ ਨੂੰ ਗੋਦ ਵਿੱਚ ਲੈ ਲਿਆ। ਤੇ ਸਾਧ ਸੰਗਤ ਜੀ ਜਦੋਂ ਗੋਦ ਦੇ ਵਿੱਚ ਲੈ ਲਿਆ, ਹੁਣ ਦੋਨੇ ਸਾਧ ਸੰਗਤ ਜੀ ਪਹਿਲਾਂ ਤਾਂ ਨੀਂਦਰ ਨਾ ਆਵੇ ਸਾਧ ਸੰਗਤ ਜੀ, ਫਿਰ ਅੱਖ ਲੱਗ ਗਈ ਸਾਧ ਸੰਗਤ ਜੀ ਮਾਤਾ ਦੀ, ਉਹ ਭੈਣ ਦੀ ਅੱਖ ਲੱਗ ਗਈ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ ਜਿਵੇਂ ਹੀ ਅੱਖ ਲੱਗੀ ਤੇ ਸਾਧ ਸੰਗਤ ਜੀ ਉਧਰੋਂ ਖੰਡੇ ਵਾਲੇ ਬਾਬਾ ਜੀ, ਉਹ ਮਾਲਕ ਸੱਚੇ ਪਾਤਸ਼ਾਹ ਜੀ ਸਾਹਮਣੇ ਆ ਕੇ ਖੜ੍ਹ ਗਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸੁਪਨੇ ਦੇ ਵਿੱਚ ਸਾਧ ਸੰਗਤ ਜੀ, ਸੁਪਨੇ ਦੇ ਵਿੱਚ ਸਾਹਮਣੇ ਆ ਕੇ ਖੜ੍ਹ ਗਏ ਗੁਰੂ ਦੇ ਪਿਆਰਿਓ। ਸਾਹਮਣੇ ਖੜ੍ਹੇ ਗੁਰੂ ਦੇ ਪਿਆਰਿਓ, ਕਹਿੰਦੇ ਭੈਣਾ ਕੀ ਹੋਇਆ ਤੇਰੇ ਬੱਚੇ ਨੂੰ, ਭੈਣ ਕੀ ਹੋ ਗਿਆ ਤੇਰੇ ਬੱਚੇ ਨੂੰ? ਤੇ ਗੁਰੂ ਦੇ ਪਿਆਰਿਓ ਉੱਥੇ ਗੁਰੂ ਦੇ ਪਿਆਰਿਓ ਅੱਖਾਂ ਦੇ ਵਿੱਚ ਸਾਧ ਸੰਗਤ ਜੀ ਹੰਝੂ ਆ ਗਏ, ਅੱਖਾਂ ਦੇ ਵਿੱਚ ਹੰਝੂ ਆ ਗਏ। ਕਹਿਣਾ ਕੀਤਾ ਕਿ ਬਾਬਾ ਜੀ ਇਹ ਬੋਲਦਾ ਨੀਗਾ, ਇਹ ਅੱਖ ਨਹੀਂ ਪੱਟਦਾ ਬਾਬਾ ਜੀ, ਬੋਲਦਾ ਨੀਗਾ, ਅੱਖ ਨਹੀਂ ਪੱਟਦਾ ਗਾ। ਉੱਪਰ ਕੱਪੜਾ ਦਿੱਤਾ ਹੋਇਆ ਵਿਆ ਸਾਧ ਸੰਗਤ ਜੀ, ਇਹ ਬੋਲਦਾ ਨਹੀਂ ਬਾਬਾ ਜੀ, ਅੱਖ ਨਹੀਂ ਪੱਟਦਾ ਗਾ।
ਬਾਬਾ ਦੀਪ ਸਿੰਘ ਜੀ ਕਹਿਣ ਲੱਗੇ, ਮਾਤਾ ਬੋਲਦਾ ਕਿਉਂ ਨਹੀਂ? ਕਿਉਂ ਨਹੀਂ ਬੋਲਦਾ? ਇਹਨੂੰ ਬੁਲਾਓ ਤਾਂ ਸਹੀ ਤੁਸੀਂ, ਇਹਦੇ ਨਾਲ ਖੇਡੋ, ਇਹਦੇ ਨਾਲ ਹੱਸੋ। ਗੁਰੂ ਦੇ ਪਿਆਰਿਓ, ਜਦੋਂ ਇਸ ਤਰ੍ਹਾਂ ਕਿਹਾ, ਬਾਬਾ ਜੀ ਕਹਿਣ ਲੱਗੇ, ਚੰਗਾ ਭਾਈ, ਹੁਣ ਇਹ 'ਤੇ ਕੱਪੜਾ ਦਿੱਤਾ ਵਿਆ। ਕਹਿੰਦੇ ਬਾਬਾ ਜੀ ਹੁਣ ਤਾਂ ਬਸ ਬੇਸੁਰਤ ਪਿਆ, ਸੁੱਤਾ ਹੀ ਪਿਆ ਸੀ, ਬੇਸੁਰਤ ਪਿਆ ਬਾਬਾ ਜੀ, 4-5 ਦਿਨ ਹੋ ਗਏ ਆ, ਸੁੱਤਾ ਹੀ ਪਿਆ, ਇਸ ਤਰ੍ਹਾਂ ਕਰਕੇ ਆ, ਬਸ ਸਾਹ ਹੀ ਮਾੜੇ ਮਾੜੇ ਚੱਲਦੇ ਆ। ਬਾਬਾ ਜੀ ਕਹਿੰਦੇ ਕੋਈ ਨਹੀਂ ਭਾਈ, ਤੁਸੀਂ ਇਹਨੂੰ ਜਗਾਓ, ਇਹਨੂੰ ਸੁਰਤ ਕਰੂਗਾ, ਮਾਲਕ ਕਿਰਪਾ ਕਰਨਗੇ। ਸਾਧ ਸੰਗਤ ਜੀ ਉੱਥੇ ਧਾਹ ਨਿਕਲ ਗਈ। ਸਾਧ ਸੰਗਤ ਜੀ ਬਾਬਾ ਜੀ ਦੇ ਚਰਨਾਂ ਦੇ ਵਿੱਚ ਪੈ ਗਈ। ਸਾਧ ਸੰਗਤ ਜੀ ਬਾਬਾ ਜੀ ਦੇ ਚਰਨਾਂ ਵਿੱਚ ਪੈ ਕੇ ਇੱਕੋ ਹੀ ਅਰਦਾਸ ਬੇਨਤੀ ਕੀਤੀ ਹੈ, ਇਹ ਤਾਂ ਸੌਂ ਗਿਆ ਗੂੜ੍ਹੀਆਂ ਨੀਂਦਾਂ, ਮੇਰਾ ਨਹੀਂ ਜਗਾਇਆ ਜਾਗਦਾ। ਇਹ ਤਾਂ ਸੌਂ ਗਿਆ ਗੂੜ੍ਹੀਆਂ ਨੀਂਦਾਂ, ਹੁਣ ਮੇਰਾ ਨਹੀਂ ਜਗਾਇਆ ਜਾਗਦਾ। ਬਾਬਾ ਜੀ ਮੇਰਾ ਨਹੀਂ ਜਗਾਇਆ ਜਾਗਦਾ, ਬਾਬਾ ਜੀ ਮੇਰਾ ਨਹੀਂ ਜਗਾਇਆ ਜਾਗਦਾ। ਪੁੱਤ ਮੇਰਾ ਸੌਂ ਗਿਆ ਗੂੜ੍ਹੀਆਂ ਨੀਂਦਾਂ, ਮੇਰਾ ਨਹੀਂ ਜਗਾਇਆ ਜਾਗਦਾ। ਇਹ ਤਾਂ ਸੌਂ ਗਿਆ ਗੂੜ੍ਹੀਆਂ ਨੀਂਦਾਂ, ਮੇਰਾ ਨਹੀਂ ਜਗਾਇਆ ਜਾਗਦਾ। ਸਾਧ ਸੰਗਤ ਜੀ ਚਰਨ ਫੜੇ ਆ ਬਾਬਾ ਜੀ ਦੇ, ਚਰਨ ਫੜੇ ਆ ਬਾਬਾ ਜੀ ਦੇ। ਗੁਰੂ ਦੇ ਪਿਆਰਿਓ, ਬਸ ਜਦੋਂ ਨਮਸਕਾਰ ਕੀਤੀ ਤੇ ਸਾਧ ਸੰਗਤ ਜੀ ਅੱਖ ਖੁੱਲ੍ਹ ਗਈ। ਸਾਧ ਸੰਗਤ ਜੀ ਬਾਬਾ ਜੀ ਕਿਤੇ ਗਾਇਬ ਹੋ ਗਏ। ਸਾਧ ਸੰਗਤ ਜੀ ਬਸ ਅੱਖ ਖੁੱਲ੍ਹ ਗਈ, ਸੁਪਨਾ ਹੀ ਆਇਆ, ਸੁਪਨਾ ਹੀ ਆਇਆ। ਆਖਿਆ ਕਿ ਬਾਬਾ ਜੀ ਇਹ ਸੁਪਨਾ ਆਇਆ, ਇਹਨੂੰ ਜਗਾ ਕੇ ਵੇਖੋ ਬਾਬਾ ਜੀ, 5 ਦਿਨ ਹੋ ਗਏ, 6 ਦਿਨ ਹੋ ਗਏ ਆ। ਸਾਧ ਸੰਗਤ ਜੀ ਗੁਰੂ ਦੇ ਪਿਆਰਿਓ, ਉੱਥੇ ਤਾਂ ਦਿਨ ਵੇਲੇ ਵੀ ਸਾਧ ਸੰਗਤ ਜੀ ਜਿਹੜੀ ਰੋਸ਼ਨੀ ਹੈ ਉਹੀ ਸਾਧ ਸੰਗਤ ਜੀ ਰੋਸ਼ਨੀ ਰਾਤ ਨੂੰ। ਸਾਧ ਸੰਗਤ ਜੀ ਗੁਰੂ ਦੇ ਪਿਆਰਿਓ, ਜਦੋਂ ਕੱਪੜਾ ਲਾਹ ਕੇ ਵੇਖਿਆ ਸਾਧ ਸੰਗਤ ਜੀ ਇੱਕ ਵਾਰੀ ਕਿ ਮੈਨੂੰ ਸੁਪਨਾ ਆਇਆ, ਕੋਈ ਮੇਰੇ ਇੱਕ ਬਾਬਾ ਜੀ ਮੇਰੇ ਸਾਹਮਣੇ ਖੜ੍ਹੇ ਸੀਗੇ। ਜਦੋਂ ਸਾਧ ਸੰਗਤ ਜੀ ਕੱਪੜਾ ਸਾਧ ਸੰਗਤ ਜੀ ਲਾਹਿਆ ਤੇ ਸਾਧ ਸੰਗਤ ਜੀ ਬੱਚੇ ਨੇ ਆਪਣੇ ਹੱਥ ਦਾ ਅੰਗੂਠਾ ਸਾਧ ਸੰਗਤ ਜੀ ਮੂੰਹ ਦੇ ਵਿੱਚ ਪਾਇਆ। ਗੁਰੂ ਦੇ ਪਿਆਰਿਓ, ਆਪਣੇ ਅੰਗੂਠੇ ਨੂੰ ਚੁੰਘੀ ਜਾਵੇ ਤੇ ਅੱਖਾਂ ਖੁੱਲ੍ਹੀਆਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਸਾਧ ਸੰਗਤ ਜੀ, ਅੰਗੂਠਾ ਚੁੰਘੀ ਜਾਵੇ। ਫਿਰ ਗੁਰੂ ਦੇ ਪਿਆਰਿਓ, ਬੱਚੇ ਨੂੰ ਗੱਲ੍ਹਾਂ ਨਾਲ ਹੱਥ ਲਾ ਕੇ ਕਿਹਾ ਕਿ ਹੇ ਪੁੱਤ, ਹੇ ਬੇਟਾ, ਮੇਰਾ ਪੁੱਤ ਜਾਗਦਾ, ਮੇਰਾ ਪੁੱਤ ਜਾਗਦਾ। ਜਿਵੇਂ ਛੋਟੇ ਸਾਧ ਸੰਗਤ ਜੀ ਬੱਚੇ ਹੱਸਦੇ ਹੁੰਦੇ ਆ, ਐਂ ਹੱਸਣ ਲੱਗ ਗਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਐਂ ਹੱਸਣ ਲੱਗ ਗਿਆ। ਗੁਰੂ ਦੇ ਪਿਆਰਿਓ, ਫਟਾਫਟ ਆਪਦੇ ਘਰ ਵਾਲੇ ਨੂੰ ਉਠਾਇਆ। ਰੋਂਦੀ ਰੋਂਦੀ ਨੇ ਗੁਰੂ ਸਾਹਿਬ ਜੀ, ਸਾਧ ਸੰਗਤ ਜੀ, ਝੱਲਿਆ ਨਾ ਗਿਆ ਵੈਰਾਗ। ਰੋਂਦੀ ਰੋਂਦੀ ਨੇ ਘਰ ਵਾਲੇ ਨੂੰ ਉਠਾਇਆ। ਘਰ ਵਾਲਾ ਕਹਿੰਦਾ, ਕੀ ਹੋ ਗਿਆ? ਆਹ ਦੇਖੋ ਜੀ, ਬੱਚਾ ਖੇਡਣ ਲੱਗ ਗਿਆ। ਬੱਚਾ ਇਹਨੇ ਸੁਰਤ ਕਰ ਲਈ, ਬੱਚਾ ਖੇਡਣ ਲੱਗ ਗਿਆ। ਸਾਧ ਸੰਗਤ ਜੀ, ਭੁੱਬ ਨਿਕਲ ਗਈ ਉਹਦੇ ਘਰ ਵਾਲੇ ਦੀ। ਸਾਧ ਸੰਗਤ ਜੀ, ਬੱਚੇ ਨੂੰ ਫੜਿਆ ਵਾਰ-ਵਾਰ, ਸਾਧ ਸੰਗਤ ਜੀ, ਤੇਰੀ ਵੱਡੀ ਹੈ ਕਮਾਈ ਬਾਬਾ ਦੀਪ ਸਿੰਘ ਜੀ, ਤੇਰੀ ਵੱਡੀ ਹੈ, ਤੇਰੀ ਵੱਡੀ ਹੈ ਕਮਾਈ ਬਾਬਾ ਦੀਪ ਸਿੰਘ ਜੀ, ਤੇਰੀ ਵੱਡੀ ਹੈ। ਸਾਧ ਸੰਗਤ ਜੀ, ਕੋਈ ਖੁਸ਼ੀ ਦਾ ਟਿਕਾਣਾ ਨਾ ਰਿਹਾ। ਆਖਿਆ, ਬਾਬਾ ਦੀਪ ਸਿੰਘ ਜੀ, ਤੁਹਾਡੀ ਕਮਾਈ ਬਹੁਤ ਵੱਡੀ ਆ ਮਹਾਰਾਜ ਜੀ, ਤੁਹਾਡੀ ਕਮਾਈ ਬਹੁਤ ਵੱਡੀ ਹੈ। ਫਿਰ ਸਾਧ ਸੰਗਤ ਜੀ ਉੱਥੇ ਹੀ ਝੁੱਕ ਕੇ, ਉੱਥੇ ਸਰੂਪ ਦੇ ਸਾਧ ਸੰਗਤ ਜੀ ਗੋਲਕ ਦੇ ਕੋਲੇ ਲੱਗਾ, ਨਮਸਕਾਰ ਕਰਕੇ ਕਹਿਣ ਲੱਗੇ, ਬਾਬਾ ਜੀ, ਜੇ ਸਾਡੇ ਬੱਚੇ ਦੇ ਉੱਤੇ ਦਇਆ ਕੀਤੀ ਤੇ ਸਾਡੇ ਉੱਤੇ ਵੀ ਦਇਆ ਕਰੋ ਬਾਬਾ ਜੀ। ਜਿੰਨਾ ਚਿਰ ਅਸੀਂ ਰਹੀਏ ਬਾਬਾ ਜੀ, ਸਾਡੇ ਮੁੰਡੇ ਸਮੇਤ, ਪੋਤਿਆਂ ਸਮੇਤ ਸਾਧ ਸੰਗਤ ਜੀ, ਬਾਬਾ ਜੀ, ਅਸੀਂ ਤੁਹਾਡਾ ਦਰ ਨਾ ਛੱਡੀਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਬਾਬਾ ਜੀ, ਤੁਹਾਡਾ ਅਸੀਂ ਦਰ ਨਾ ਛੱਡੀਏ, ਤੁਹਾਡਾ ਪੱਲਾ ਨਾ ਛੱਡੀਏ। ਸ਼ਹੀਦੋ ਸਿੰਘੋ, ਬਾਬਾ ਦੀਪ ਸਿੰਘ ਜੀ, ਜੇ ਸਾਡੇ ਪੁੱਤਰ ਨੂੰ ਤੁਸੀਂ ਰਾਜ਼ੀ ਕਰਤਾ ਤੇ ਸੱਚੇ ਪਾਤਸ਼ਾਹ ਸਾਡੀ ਝੋਲੀ ਵਿੱਚ ਸੱਚੇ ਪਾਤਸ਼ਾਹ ਆਪਣਾ ਨਾਮ ਦਿਓ, ਸੱਚੇ ਪਾਤਸ਼ਾਹ ਨਾਮ ਬਖਸ਼ੋ, ਅਸੀਂ ਬਾਣੀ ਨਾਲ ਜੁੜ ਗਏ। ਜਿੱਥੇ ਅਸੀਂ ਮਹਾਰਾਜ ਕਿਤੇ ਜਾਂਦੇ ਹਾਂ, ਪੀਰਾਂ ਫਕੀਰਾਂ ਦੇ ਤੁਰੇ ਫਿਰਦੇ ਹਾਂ ਮਹਾਰਾਜ, ਕਿਤੇ ਹੋਰ ਥਾਵਾਂ 'ਤੇ ਜਾਂਦੇ, ਸੱਚੇ ਪਾਤਸ਼ਾਹ ਜੀ ਕਿਰਪਾ ਕਰਿਓ ਮਹਾਰਾਜ, ਸਾਨੂੰ ਉੱਧਰੋਂ ਸੱਚੇ ਪਾਤਸ਼ਾਹ ਤੋੜ ਕੇ ਆਪਣੇ ਚਰਨਾਂ ਦਾ ਓਟ ਆਸਰਾ ਬਖਸ਼ੋ, ਓਟ ਆਸਰਾ ਬਖਸ਼ੋ। ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ, ਅੱਜ ਚੁਪਹਿਰਿਆਂ ਦੇ ਉੱਤੇ ਸਾਧ ਸੰਗਤ ਜੀ ਨਿੰਦਿਆ ਹੁੰਦੀ ਗੁਰੂ ਦੇ ਪਿਆਰਿਓ। ਇਹ ਸਾਧ ਸੰਗਤ ਜੀ ਉਹ ਘਟਨਾ ਗੁਰੂ ਦੇ ਪਿਆਰਿਓ, ਇਹ ਪਾਣੀਪਤ ਦੇ ਲਾਗੇ ਦੀ ਸਾਧ ਸੰਗਤ ਜੀ ਗੁਰੂ ਦੇ ਪਿਆਰਿਓ। ਤੇ ਸਾਧ ਸੰਗਤ ਜੀ, ਇਸ ਤਰ੍ਹਾਂ ਕਰਕੇ ਉਹ ਮਾਲਕ ਸੱਚੇ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ। ਖੰਡੇ ਵਾਲੀਆਂ ਸਰਕਾਰਾਂ ਰੂਪਨਗਰ ਵਾਲਿਓ, ਉਹ ਐਂ ਕਿਰਪਾ ਕਰਦੇ ਨੇ। ਐਵੇਂ ਹੀ ਸਾਧ ਸੰਗਤ ਜੀ ਬਾਬਾ ਆਨੰਦ ਸਿੰਘ ਜੀ ਨਾਨਕਸਰ ਵਾਲੇ ਕਹਿੰਦੇ ਹੁੰਦੇ ਸਨ, ਭਾਈ ਇੱਕ ਤੂੰ ਕਾਹਲਾ ਨਾ ਪਿਆ ਕਰ ਤੇ ਦੂਜਾ ਤੂੰ ਦਰ ਨਾ ਛੱਡੀਂ। ਇੱਕ ਕਾਹਲਾ ਨਾ ਪਈਂ, ਦੂਜਾ ਦਰ ਨਾ ਛੱਡੀਂ। ਪਰਮਾਤਮਾ ਸੱਚੇ ਪਾਤਸ਼ਾਹ ਜੀ ਕਿਰਪਾ ਕਰਨਗੇ ਤੇਰੇ 'ਤੇ। ਅਸੀਂ ਸਾਧ ਸੰਗਤ ਜੀ ਥੋੜ੍ਹਾ ਜਿਹਾ ਸਮਾਂ ਵੇਖਦੇ ਹਾਂ, ਜੇ ਸਾਡੇ ਝੋਲੀ 'ਚ ਕੁਛ ਨਾ ਪਿਆ ਸਾਧ ਸੰਗਤ ਜੀ, ਫਿਰ ਦੂਜਾ ਦਰਵਾਜ਼ਾ ਖੜਕਾ ਦਿੰਦੇ ਹਾਂ, ਫਿਰ ਹੋਰ ਜਗ੍ਹਾ 'ਤੇ ਜਾ ਵੜਦੇ ਹਾਂ।
ਨਹੀਂ। ਬਾਬਾ ਆਨੰਦ ਸਿੰਘ ਜੀ ਕਹਿੰਦੇ ਸਨ, ਭਾਈ ਤੂੰ ਕਾਹਲਾ ਨਾ ਪੈ ਤੇ ਦੂਸਰੇ ਨੰਬਰ 'ਤੇ ਤੂੰ ਦਰ ਨਾ ਛੱਡ, ਇੱਕ ਦਿਨ ਮਾਲਕ ਤੇਰੀ ਜ਼ਰੂਰ ਬਾਂਹ ਫੜ ਲੈਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਬਸ ਢਹਿ ਪਾ, ਤੂੰ ਨੀਵਾਂ ਹੋ ਜਾ, ਬਸ ਤੂੰ ਨੀਵਾਂ ਨੀਵਾਂ ਹੋ ਜਾ, ਜਾ ਕੇ ਇਹ ਅਰਦਾਸ ਬੇਨਤੀ ਕਰਦੇ, ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰਿ ਰਾਇਆ, ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸ਼ਰਮਾ। ਇਹ ਗੱਲ ਤੂੰ ਜਾ ਕੇ ਬੋਲਦੇ, ਸੱਚੇ ਪਾਤਸ਼ਾਹ ਤੁਹਾਡੀ ਸ਼ਰਨ ਵਿੱਚ ਆਏ ਹਾਂ, ਸੱਚੇ ਪਾਤਸ਼ਾਹ ਚਾਹੇ ਮਾਰ ਲਓ ਚਾਹੇ ਰੱਖ ਲਓ, ਮਹਾਰਾਜ ਤੁਹਾਡੇ ਹੀ ਆ। ਜਿਵੇਂ ਬਾਬਾ ਆਨੰਦ ਸਿੰਘ ਜੀ ਕਹਿੰਦੇ ਹੁੰਦੇ ਸੀ, ਸੱਚੇ ਪਾਤਸ਼ਾਹ ਜੀ ਮੰਦੇ ਹਾਂ, ਚੰਗੇ ਹਾਂ, ਬੁਰੇ ਹਾਂ, ਭਲੇ ਹਾਂ, ਲਾਇਕ ਲਲਾਇਕ, ਜਿਹੋ ਜਿਹੇ ਵੀ ਆ ਪਾਤਸ਼ਾਹ ਹੈ ਤਾਂ ਤੁਹਾਡੇ ਹੀ ਆ ਨਾ ਅਸੀਂ। ਤੁਸੀਂ ਆਪਣਿਆਂ ਦੀ ਆਪ ਸਾਰ ਲੈਣੀ, ਆਪਣਿਆਂ ਦੀ ਆਪ ਸਾਰ ਲੈਣੀ। ਆਓ ਰੂਪਨਗਰ ਵਾਲਿਓ, ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਖੰਡੇ ਵਾਲੇ ਸੱਚੇ ਪਾਤਸ਼ਾਹ ਜੀ। ਗੁਰੂ ਦੇ ਪਿਆਰਿਓ, ਉੱਥੇ ਤਾਂ ਉਹ ਸਾਧ ਸੰਗਤ ਜੀ ਲੈ ਕੇ ਜਾਂਦੇ ਜਿਨ੍ਹਾਂ ਨੂੰ ਡਾਕਟਰ ਵੀ ਜਵਾਬ ਦੇ ਦਿੰਦੇ ਆ। ਜਿਵੇਂ ਅੱਜ ਵੀ ਤੁਸੀਂ ਸਾਧ ਸੰਗਤ ਜੀ ਸਿਮਰਨ ਵਿੱਚ ਵੇਖਿਆ ਕਿੰਨੀਆਂ ਸੰਗਤਾਂ ਦਾ ਭਲਾ ਹੋ ਗਿਆ। ਸਾਧ ਸੰਗਤ ਜੀ ਆਪਣੀਆਂ ਅੱਖਾਂ ਦੇ ਨਾਲ ਦੇਖਿਆ ਕਿੰਨੀਆਂ ਸੰਗਤਾਂ ਦਾ ਭਲਾ ਹੋ ਗਿਆ। ਗੁਰੂ ਦੇ ਪਿਆਰਿਓ, ਸਾਧ ਸੰਗਤ ਜੀ ਇਹ ਬਾਬਾ ਦੀਪ ਸਿੰਘ ਜੀ ਦੀਆਂ ਵਡਿਆਈਆਂ ਨੂੰ ਸਾਧ ਸੰਗਤ ਜੀ ਤੁਸੀਂ ਵੀ ਗੁਰੂ ਦੇ ਪਿਆਰਿਓ ਉਹਨਾਂ ਨੂੰ ਆਪਣੇ ਜਾਣ ਕੇ ਉਹਨਾਂ ਨਾਲ ਪਿਆਰ ਕਰਦੇ ਹੋਏ ਵੱਧ ਤੋਂ ਵੱਧ ਸਾਧ ਸੰਗਤ ਜੀ ਆਪਣੇ ਗਰੁੱਪਾਂ ਵਿੱਚ, ਆਪਣੇ ਰਿਸ਼ਤੇਦਾਰੀਆਂ ਦਾ ਤੱਕ ਸਾਧ ਸੰਗਤ ਜੀ ਭੇਜਿਆ ਕਰੋ। ਕੋਈ ਵੀ ਸਾਧ ਸੰਗਤ ਜੀ ਕੋਈ ਟੁੱਟਿਆ ਹੋਇਆ ਇਨਸਾਨ ਜੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜ ਜੇ, ਉਹ ਖੰਡੇ ਵਾਲੇ ਬਾਬੇ ਨਾਲ ਜੁੜ ਜੇ, ਸੱਚੇ ਪਾਤਸ਼ਾਹ ਹੀ ਕਿਰਪਾ ਕਰਨ ਸਾਧ ਸੰਗਤ ਜੀ। ਅਤੇ ਹੋਰ ਇੱਦੂ ਉੱਤੇ ਸਾਧ ਸੰਗਤ ਜੀ ਕੋਈ ਪੁੰਨ ਨਹੀਂ ਆ ਗੁਰੂ ਦੇ ਪਿਆਰਿਓ। ਇਸ ਕਰਕੇ ਸਾਧ ਸੰਗਤ ਜੀ ਬਾਬਾ ਆਨੰਦ ਸਿੰਘ ਜੀ ਕਹਿੰਦੇ ਹੁੰਦੇ ਸਨ, ਭਾਈ ਜਿਹੜਾ ਆਪ ਦੀ ਵਡਿਆਈ ਕਰਾਉਂਦਾ, ਆਪ ਦੀ ਪੂਜਾ ਕਰਾਉਂਦਾ, ਉਹਦੇ ਤੋਂ ਕਿਨਾਰਾ ਕਰ ਜਾਓ। ਜਿਹੜੇ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਦੇ ਆ ਭਾਈ ਉਹਨਾਂ ਦਾ ਪੱਲਾ ਫੜੋ। ਸਾਧ ਸੰਗਤ ਜੀ ਉਹਨਾਂ ਦਾ ਪੱਲਾ ਫੜੋ। ਇਸ ਕਰਕੇ ਸਾਧ ਸੰਗਤ ਜੀ ਸ਼ਹੀਦਾਂ ਸਿੰਘਾਂ ਨੂੰ ਹਮੇਸ਼ਾ ਲਈ ਯਾਦ ਰੱਖੋ। ਦਸਵੀਂ ਵੇਲੇ ਦਾ ਨਾ ਸਾਧ ਸੰਗਤ ਜੀ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਸਾਧ ਸੰਗਤ ਜੀ ਉਹਨਾਂ ਨੂੰ ਭੋਗ ਲਵਾਓ। ਸ਼ਹੀਦਾਂ ਸਿੰਘਾਂ ਦੀਆਂ ਸਾਧ ਸੰਗਤ ਜੀ ਫੌਜਾਂ ਸਾਨੂੰ ਦਰਸ਼ਨ ਵੀ ਦਿੰਦੀਆਂ ਸਾਧ ਸੰਗਤ ਜੀ, ਬੜੇ ਬੜੇ ਕੌਤਕ ਕਰਦੀਆਂ ਸਾਧ ਸੰਗਤ ਜੀ। ਆਓ ਰੂਪਨਗਰ ਵਾਲਿਓ, ਆਪ ਜੀ ਦਾ ਧੰਨਵਾਦ ਕਰਦੇ ਹਾਂ ਤੇ ਇੱਥੋਂ ਦੀਆਂ ਸੰਗਤਾਂ ਦਾ ਧੰਨਵਾਦ, ਖੰਡੇ ਵਾਲੇ ਬਾਪੂ ਦਾ ਧੰਨਵਾਦ ਤੇ ਭੈਣ ਸੁਰੇਸ਼ ਕੌਰ ਜੀ ਇਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਸਾਧ ਸੰਗਤ ਜੀ ਆਪ ਜੀ ਦੇ ਦਰਸ਼ਨ ਕਰਵਾਏ ਆ ਤੇ ਦਾਸ ਨੂੰ ਸਾਧ ਸੰਗਤ ਜੀ ਫੋਨ ਦੇ ਉੱਤੇ ਕਨੈਕਟ ਕੀਤਾ ਇਹਨਾਂ ਨੇ। ਭੈਣ ਸੁਰੇਸ਼ ਕੌਰ ਜੀ, ਮਹਾਰਾਜ ਕਿਰਪਾ ਕਰਨ ਸਾਧ ਸੰਗਤ ਜੀ, ਇਹਨਾਂ ਲਈ ਵੀ ਅਰਦਾਸ ਬੇਨਤੀ ਕਰਿਆ ਜਾਓ, ਇਹ ਵੀ ਤੰਦਰੁਸਤ ਰਹਿਣ, ਸੱਚੇ ਪਾਤਸ਼ਾਹ ਬਖਸ਼ਿਸ਼ਾਂ ਕਰਨ। ਇਹਨਾਂ 'ਤੇ ਵੀ ਬਾਬਾ ਜੀ ਦੀ ਬਹੁਤ ਕਿਰਪਾ ਭਾਈ। ਆਓ ਰੂਪਨਗਰ ਵਾਲਿਓ, ਦਾਸ ਲਈ ਵੀ ਅਰਦਾਸ ਬੇਨਤੀ ਕਰਨੀ, ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਸਾਧ ਸੰਗਤ ਜੀ ਆਪ ਜੀ ਦੀਆਂ ਅਸੀਸਾਂ, ਆਪ ਜੀ ਦੀਆਂ ਦੁਆਵਾਂ ਦਾਸ ਨੂੰ ਲੱਗ ਜਾਣ। ਸਾਧ ਸੰਗਤ ਜੀ ਗੁਰੂ ਦੇ ਪਿਆਰਿਓ, ਵੱਧ ਤੋਂ ਵੱਧ ਆਪਣੇ ਪਿੰਡਾਂ ਸ਼ਹਿਰਾਂ ਵਿੱਚ ਪ੍ਰੋਗਰਾਮ ਲੀਕੋ ਸਾਧ ਸੰਗਤ ਜੀ, ਆਪਣੇ ਪੁੰਨ ਬਣਾਓ ਗੁਰੂ ਦੇ ਪਿਆਰਿਓ।
ਸੋ ਸਾਧ ਸੰਗਤ ਜੀ, ਪੁੰਨ ਬਣਾ ਕੇ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਖਾਤੇ ਵਿੱਚ ਜਮ੍ਹਾਂ ਕਰਾਓ। ਸਾਧ ਸੰਗਤ ਜੀ, ਆਪ ਜੀ ਨੂੰ ਫਲ ਮਿਲੇਗਾ। ਸਾਧ ਸੰਗਤ ਜੀ, ਆਓ ਗੁਰੂ ਦੇ ਪਿਆਰੇ, ਇੱਥੇ ਆਪਾਂ ਸਮਾਪਤੀ ਕਰਦੇ ਹਾਂ। ਸਾਰੀਆਂ ਸੰਗਤਾਂ ਸਾਧ ਸੰਗਤ ਜੀ ਇੱਕ ਵਾਰੀ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।